ਤੋਂ ਜੋ ਲੁੱਟਾਂ ਖੋਹਾਂ ਵਾਲੇ ਤੇ ਸਰਗਰਮ ਸੀ, ਕਿੰਨੇ ਜਿਹੜੇ ਹੈਗੇ ਆਰੋਪੀ ਫੜੇ ਨੇ, ਕੀ ਕੀ ਬਰਾਮਦ ਹੋਏ?
ਇਹ ਜੀ ਅਸੀਂ ਚਾਰ ਦੋਸ਼ੀ ਫੜੇ ਨੇ। ਇਹਨਾਂ ਦੇ ਨਾਭੇ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਹਨਾਂ ਨੇ ਕਈ ਦੁਕਾਨਾਂ ਦੇ ਸ਼ਟਰ ਤੋੜੇ ਵੀ ਨੇ, ਕਈ ਤੋੜਨ ਦੀ ਕੋਸ਼ਿਸ਼ ਵੀ ਕੀਤੀ। ਇੱਕ ਪਿੱਛੇ ਜਿਹੇ ਵੀਡੀਓ ਵੀ ਆਈ ਸੀਗੀ ਅਤੇ ਕਈ ਇਹਨਾਂ ਨੇ ਮੋਟਰਸਾਈਕਲ 'ਤੇ ਚੋਰੀ ਕੀਤੇ ਨੇ ਅਤੇ ਮੋਬਾਇਲ ਸਨੈਚ ਕੀਤੇ ਨੇ। ਅਸੀਂ ਇਹਨਾਂ ਚਾਰ ਦੋਸ਼ੀ ਅਸੀਂ ਫੜੇ ਨੇ ਇਹ, ਜਿਨ੍ਹਾਂ ਵੱਲੋਂ ਸਾਨੂੰ ਚਾਰ ਮੋਟਰਸਾਈਕਲ ਅਤੇ ਤਿੰਨ ਇਹਨਾਂ ਤੋਂ ਮੋਬਾਇਲ ਫੋਨ ਬਰਾਮਦ ਹੋਏ ਨੇ ਅਤੇ ਇਹਨਾਂ ਤੋਂ ਜਿਹੜੇ ਵੈਪਨ ਨੇ, ਜਿਹੜੇ ਖਪਰੇ ਨਾਲ ਲਈ ਫਿਰਦੇ ਸੀਗੇ, ਜਿਨ੍ਹਾਂ ਨਾਲ ਇਹ ਲੋਕਾਂ ਨੂੰ ਮਤਲਬ ਦਿਖਾ ਕੇ, ਉਹਨਾਂ ਨੂੰ ਡਰਾ ਕੇ ਇਹ ਸਨੈਚ ਕਰਦੇ ਸੀਗੇ, ਉਹ ਇਹਨਾਂ ਤੋਂ ਵੈਪਨ ਰਿਕਵਰ ਕੀਤੇ ਨੇ।
ਕਿੱਥੇ ਦੇ ਨੇ ਜੀ ਇਹ ਚਾਰੇ ਲੋਕ?
ਇਹ ਨਾਭਾ ਦੇ ਵਸਨੀਕ ਨੇ ਜੀ ਚਾਰੋਂ।
ਕਿੰਨੀ ਕਿੰਨੀ ਉਮਰ ਹੈ ਜੀ ਇਹਨਾਂ ਦੀ?
ਕੀ ਕੀ ਨਾਮ ਹੈ ਜੀ?
ਇਹਨਾਂ ਦੀ ਉਮਰ 25-26 ਸਾਲ ਦੀ ਆ, ਆਲਮੋਸਟ ਮਤਲਬ 30 ਸਾਲ ਦੇ ਕਰੀਬ ਨੇ ਇਹ ਸਾਰੇ ਦੋਸ਼ੀ।
ਨਾਮ ਤੇ ਉਮਰ ਕਿੰਨੀ? ਅੱਛਾ, ਮੋਟਰਸਾਈਕਲ ਇਹਨਾਂ ਦੇ ਆਪਦੇ ਨੇ ਜਾਂ ਇਹ ਚਾਰ ਦੇ ਚਾਰ ਹੀ?
ਇਹ ਚੋਰੀ ਦੇ ਮੋਟਰਸਾਈਕਲ ਨੇ ਜੀ ਇਹਨਾਂ ਦੇ, ਚਾਰੇ ਮੋਟਰਸਾਈਕਲ ਚੋਰੀ ਦੇ ਨੇ ਇਹਨਾਂ ਦੇ।
ਮੇਨ ਮੇਨ ਚੋਰੀਆਂ ਕਿੱਥੇ ਕੀਤੀਆਂ ਨੇ ਇਹਨਾਂ ਨੇ?
ਮੇਨ ਮੇਨ ਚੋਰੀਆਂ ਜੀ ਇਹਨਾਂ ਨੇ ਇੱਕ ਤਾਂ ਪਟਿਆਲਾ ਗੇਟ ਨਾਭਾ ਸ਼ਟਰ ਤੋੜਿਆ ਸੀਗਾ ਜੀ ਇਹਨਾਂ ਨੇ ਉੱਥੋਂ, ਅਤੇ ਇੱਕ ਪਿੱਛੇ ਵੀਡੀਓ ਲੇਡੀਜ਼ ਤੋਂ ਇਹਨਾਂ ਨੇ ਮੋਬਾਇਲ ਫੋਨ ਚੋਰੀ ਕੀਤਾ ਸੀਗਾ ਬੱਸ ਸਟੈਂਡ ਦੇ ਕੋਲੋਂ, ਉਹ ਇਹਨਾਂ ਕੋਲੋਂ ਰਿਕਵਰ ਹੋਇਆ ਅਤੇ ਦੋ ਫੋਨ ਹੋਰ ਇਹਨਾਂ ਦੇ ਇੱਦਾਂ ਹੀ ਸੀਗੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਹੋਏ ਸੀਗੇ ਅਤੇ ਕਾਫੀ ਮਤਲਬ ਇਹ ਐਕਟਿਵ ਚੱਲ ਰਹੇ ਸੀਗੇ ਅਤੇ ਇਹਨਾਂ ਨੂੰ ਚਾਰਾਂ ਨੂੰ ਅਸੀਂ ਡਿਟੇਨ ਕੀਤਾ।
ਨਸ਼ੇ ਦੇ ਆਦੀ ਨੇ ਜੀ?
ਇਹ ਹਾਂਜੀ, ਇਹ ਨਸ਼ੇ ਦੇ ਆਦੀ ਨੇ।
ਕੀ ਸਟੇਟਸ ਕੀ ਹੈ ਜੀ ਇਹਨਾਂ ਦਾ? ਪਹਿਲਾਂ ਵੀ ਕੋਈ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ?
ਇਹਨਾਂ ਦੇ ਪਹਿਲਾਂ ਵੀ ਜੀ ਪਰਚੇ ਨੇ, ਸਨੈਚਿੰਗ ਦੇ ਪਰਚੇ ਨੇ ਜੀ ਇਹਨਾਂ ਦੇ ਪਹਿਲਾਂ ਵੀ।
ਕਾਹਦੇ ਕਾਹਦੇ? ਹੁਣ ਕੀ ਫਰਦਰ ਕਾਰਵਾਈ ਕੀਤੀ ਹੈ?
ਫਰਦਰ ਜੀ ਇਹਨਾਂ 'ਤੇ ਮੁਕੱਦਮਾ ਦਰਜ ਕੀਤਾ ਜੀ ਅਸੀਂ, ਸਖਤ ਧਾਰਾਵਾਂ ਲਾਈਆਂ ਨੇ ਅਤੇ ਇਹਨਾਂ ਨੂੰ ਹੁਣ ਅੱਜ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਇਹਨਾਂ ਨੂੰ ਭੇਜਿਆ ਜਾਊਗਾ। 3 ਦਿਨ ਦਾ ਪੁਲਿਸ ਰਿਮਾਂਡ ਸੀਗਾ ਇਹਨਾਂ ਦਾ ਸਾਡੇ ਕੋਲ।
ਲੋਕਾਂ ਨੂੰ ਵੀ ਰਾਹਤ ਮਿਲੀ ਜੀ, ਕਾਫੀ ਜਿਹੜੇ ਹੈਗਾ ਖੌਫ ਸੀ ਪਾਇਆ ਹੋਇਆ ਸੀ, ਕਾਫੀ ਦਿਨ ਹੋ ਗਏ।
ਇਹ ਲੋਕਾਂ ਨੂੰ ਮੇਰਾ ਆਸ਼ਵਾਸਨ ਆ ਮੇਰੇ ਵੱਲੋਂ ਵੀ ਜਲਦੀ ਹੀ ਜਿੰਨੇ ਵੀ ਬਾਕੀ ਰਹਿੰਦੇ ਚੋਰ ਨੇ, ਉਹਨਾਂ 'ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਛੇਤੀ ਜੇਲ੍ਹ ਦੇ ਅੰਦਰ ਭੇਜਿਆ ਜਾਊਗਾ ਅਤੇ ਇਹਨਾਂ ਨੂੰ ਸਨੈਚਰਾਂ ਨੂੰ ਮੇਰੀ ਸਖਤ ਹਦਾਇਤ ਆ ਵੀ ਜਿਹੜੇ ਵੀ ਇਹ ਨਸ਼ਾ ਕਰਦੇ ਨੇ, ਉਹਨਾਂ ਨੂੰ ਸਾਡੇ ਵੱਲੋਂ ਅਤੇ ਮਾਨਯੋਗ ਸਰਕਾਰ ਵੱਲੋਂ ਰਜਿੰਦਰਾ ਹੋਸਪਿਟਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਆ, ਅਸੀਂ ਉਹਨਾਂ 'ਤੇ ਦਾਖਲ ਕਰਾਵਾਂਗੇ, ਫ੍ਰੀ ਆਫ ਕੋਸਟ ਕਰਾਵਾਂਗੇ। ਜੇਕਰ ਨਾਭਾ ਸ਼ਹਿਰ ਦੇ ਵਿੱਚ ਇਹਨਾਂ ਵੱਲੋਂ ਕੋਈ ਕਾਰਵਾਈ ਕੀਤੀ ਗਈ ਤਾਂ ਇਹ ਇਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।